नया न्यूज चैनल लाने से पहले हमने आपसे पूछा कैसा होना चाहिए न्यूज चैनल, तो आपने हमें बताया खबरें हो एजेंडा नहीं। तो अब देखिए तक 360 गली से ग्लोब तक।
ਇਹ ਗੱਲ ਕਹਿਤੀ ਸੀ ਵੀ ਮੈਂ ਜੋ BJP ਦੀ ਸਰਕਾਰ ਲੀਡਰਸ਼ਿਪ ਹੁਕਮ ਕਰੇਗੀ, ਮੈਂ ਉਹਨਾਂ ਦੇ ਨਾਲ ਪਾਬੰਦ ਹੋਵਾਂਗਾ। ਮੇਰੀ ਆਪਣੀ ਕੋਈ ਨਿੱਜੀ ਹਾਂ ਜਾਂ ਨਾ, ਮੇਰੀ ਕੋਈ ਲਾਈਨ ਆਪਣੀ ਵੱਲੋਂ ਨਹੀਂ ਗੀ।
ਤੁਹਾਡਾ ਇਤਰਾਜ਼ ਨਹੀਂ?
ਜੋ ਬੀਜੇਪੀ ਕਹੇਗੀ, ਜੋ ਬੀਜੇਪੀ ਦੀ ਪਾਰਟੀ ਦੀ ਸੋਚ ਹੋਏਗੀ, ravneet bittu ਅਸੀਂ ਪਰਿਵਾਰ ਨੇ, ਚਾਹੇ ਪਰਿਵਾਰ ਸਾਰੇ ਪਰਿਵਾਰ ਦੀ ਮੈਂ ਗੱਲ ਕਰਦਾ, ਮੇਰੀ ਇਕੱਲੇ ਨਹੀਂ ਇਹ ਫੈਸਲਾ ਲਿਆ, ਅਸੀਂ ਇਹਦੇ ਵਿੱਚ ਕੋਈ ਵੀ ਰੋੜਾ ਅੜਿੱਕਾ ਕਿਸੇ ਕੀਮਤ ਦੀ ਕੋਈ ਗੱਲ ਨਹੀਂ ਕਰਾਂਗੇ।
ਹੁਣ ਤੁਸੀਂ ਕੀ ਕਹਿੰਦੇ ਹੋ?
सर, आतिशी जी मामले में जो जालंधर कोर्ट गांव को तो बनाया नहीं गया था, इस पे आप क्या कहेंगे?
ਕੋਈ ਗੱਲ ਨਹੀਂ, ਸੀਪੀ ਔਰ ਡੀਜੀਪੀ ਜਵਾਬ ਦੇਂਗੇ ਸਪੀਕਰ ਸਾਹਿਬ।
ਪਰ ਸਰ ਜਿਹੜਾ ਵੀਡੀਓ ਕਿਹਾ ਕਿ ਠੀਕ ਨਹੀਂ
जो विधानसभा में
एक मिनट सर, जो कपिल मिश्रा जी से इस्तीफा भी मांगा जा रहा है, एक बार इस पे
ਹੈਗਾ ਤੇ ਕੋਰਟ ਨੇ ਵੀ ਅੱਗੇ ਉਹਨੂੰ ਕਹਿਤਾ ਹਟਾਉਣ ਦੇ ਵਾਸਤੇ।
किसने, कौन मांग रहा है?
जो आम आदमी पार्टी कह रही है कि गलत तरीके से वीडियो अपलोड की गई।
मैं तो भगवंत मान का इस्तीफा मांग रहा हूं भी, जो वो बेअदबी कर रहे हैं वो इस्तीफा दें।
ਪਰ ਉਹ ਤਾਂ ਕਹਿੰਦੇ ਜੀ ਵੀਡੀਓ ਸਾਡਾ ਹੈ ਨਹੀਂਗਾ, ਕਹਿੰਦੇ ਫੋਰੈਂਸਿਕ ਜਾਂਚ ਕਰਨੀ ਹੈ।
ਨਾ, ਇਹਦੇ ਕਹਿਣ ਨਾਲ ਕੀ ਹੋ ਜੂ, ਲੱਗ ਜੂ ਪਤਾ। ਇੱਕ ਨਹੀਂ, ਇਲੈਕਸ਼ਨ ਕੋਡ ਲੱਗਣ ਦੇ ਉਦੋਂ ਪਹਿਲਾਂ ਪਹਿਲਾਂ 100 ਆਉਣੀਆਂ ਏ। ਇੱਕ ਵਾਰ ਕੀਤਾ ਉਹਨੇ ਕੰਮ, ਮੈਨੂੰ ਨਾਲ ਹੀ ਰਿਹਾ ਮੇਰੇ ਪਾਰਲੀਮੈਂਟ 'ਚ। ਜਿਹੜੇ ਐਮਪੀ ਜਿਹਦੇ ਨਾਲ ਦੇ ਐਮਪੀ ਕਿੰਨੀ ਵਾਰ ਨਹੀਂ, ਇੱਕ ਵਾਰ ਹੋਰ ਸੁਣ ਲਓ, ਕਿੰਨੀ ਵਾਰ ਐਮਪੀ ਇਹਨੂੰ ਸੁੰਘਦੇ ਆਉਂਦੇ ਸੀ।
ਪਰ ਉਹਨੇ ਗੁਰੂ ਮਹਾਰਾਜ ਦੀ ਗੱਲ।
ਕਿੰਨਾ ਇਹ ਮਜ਼ਾਕ ਦਾ ਪਾਤਰ ਬਣਿਆ ਹੋਇਆ। ਇਸ ਕਰਕੇ ਲੋਕਾਂ ਨੂੰ ਸੀ, ਕਿਉਂਕਿ ਮਾਂ ਦੇ ਕੇਜਰੀਵਾਲ ਨੇ ਸਿਰ ਤੇ ਹੱਥ ਤੇ ਮਾਂ ਤੋਂ ਉੱਤੇ ਕੋਈ ਚੀਜ਼ ਨਹੀਂ। ਉਦੋਂ ਬਾਅਦ ਫਿਰ ਇਹ ਉਸੇ ਲੱਛਣਾਂ ਤੇ ਆ ਗਿਆ। ਤੇ ਆਹ ਘਰ ਆ ਚੀਫ ਮਿਨਿਸਟਰ ਦਾ, ਆ ਜਿਹੜਾ 50 ਨੰਬਰ ਕੋਠੀ ਆ, ਚੀਫ ਮਿਨਿਸਟਰ ਤਾਂ ਇਹ 'ਚ ਰਹਿੰਦਾ, ਇਹ 'ਚ ਤਾਂ ਮਖੋਟਾ ਰਹਿੰਦਾ ਏ, ਹੋਰ ਇਹ 'ਚ ਕੁਛ ਨਹੀਂਗਾ, ਇਹ 'ਚ ਮਖੋਟਾ ਰਹਿੰਦਾ ਏ। ਇਹ ਆਮ ਆਦਮੀ ਵਾਲੀ ਭੁਲੇਖਾ ਪਾ ਕੇ ਵੀ ਲੋਕ ਰੁਕੇ ਰਹਿਣ ਵੀ ਕਿਤੇ ਨਾ ਕਿਤੇ ਅਕਾਲੀ ਦਲ ਦਾ ਸਮਝੌਤਾ ਹੋਈ ਜਾਣਾ, ਉਧਰੋਂ ਚੰਗੇ ਬੰਦੇ ਇੱਧਰ ਜੁਆਇਨ ਨਾ ਕਰ ਜਾਣ, ਜਾਂ ਜਿਹੜੇ ਹੋਰ ਅਕਾਲੀ ਦਲ ਬਣੇ ਉਹ ਚੋਂ ਚੰਗੇ ਬੰਦੇ ਜੁਆਇਨ ਨਾ ਕਰ ਜਾਣ। ਉਹ ਇਸ ਕਰਕੇ ਜਿਹੜਾ ਅਕਾਲੀ ਦਲ ਵਾਲਾ ਉਲਟ ਵਾਲਾ ਅਕਾਲੀ ਦਲ ਆ, ਉਹਨੂੰ ਰੋਕਣਾ ਚਾਹੁੰਦੇ ਆ ਵੀ ਨਹੀਂ ਸਮਝੌਤਾ ਹੋ ਜਾਣਾ। ਇਹ ਸਾਰੀ ਗੇਮ ਆਮ ਆਦਮੀ ਦੀ ਆ। ਪਰ ਅਸੀਂ ਕਲੀਅਰ ਆਪਣਾ ਪਾਰਟੀ ਨੇ ਸਾਡੀ ਨੇ ਬੜਾ ਕਲੀਅਰਲੀ ਲਾਈਨ ਲਈ ਆ। ਜਿਹੜੇ ਚੰਗੇ ਬੰਦੇ ਪੰਜਾਬ ਦੇ ਲਈ ਭਲਾ ਕਰਨਾ ਚਾਹੁੰਦੇ ਆ, ਪੰਜਾਬ ਦੀ ਡਿਵੈਲਪਮੈਂਟ ਕਰਨਾ ਚਾਹੁੰਦੇ ਆ, ਜਿਹੜੇ ਬੀਜੇਪੀ ਲੀਡਰਸ਼ਿਪ ਨੂੰ, ਬੀਜੇਪੀ ਵਿਚਾਰਧਾਰਾ ਨੂੰ ਜਿਹਨੂੰ ਠੀਕ ਲੱਗਦੇ ਆ, ਉਹ ਜੁਆਇਨ ਅਸੀਂ ਸਾਰਿਆਂ ਨੇ ਕਿਹਾ ਹੈ, ਕਿਉਂਕਿ ਇੱਕ ਪਾਰਟੀ ਹੈ ਜਿਹੜੀ 117 ਸੀਟਾਂ ਤੇ ਨਹੀਂ ਲੜੀ, ਅੱਗੇ ਹੁਣ ਲੜਨੀ ਆ।
ਬਿੱਟੂ ਜੀ, ਇੱਕ ਚੀਜ਼ ਹੋਰ ਕਲੀਅਰ ਕਰਿਓ, ਕੁਝ ਦਿਨ ਪਹਿਲਾਂ ਫਤਿਹ ਜੰਗ ਸਿੰਘ ਬਾਜਵਾ ਦਾ ਬਿਆਨ ਸੀਗਾ ਕਿ ਆਖਰ ਜਿਹੜੇ ਬੰਦੀ ਸਿੰਘਾਂ ਨੂੰ ਲੈ ਕੇ ਪਾਰਟੀ ਵੱਡਾ ਫੈਸਲਾ ਲੈ ਸਕਦੀ ਹੈ, ਤੁਸੀਂ ਵੀ ਸਹਿਮਤ ਹੋਵੋਗੇ ਇਸ ਚੀਜ਼ ਨਾਲ ਜਾਂ ਫਿਰ ਕੋਈ ਇਸ ਤਰ੍ਹਾਂ ਦੀ ਗੱਲ ਹੈ?
ਦੇਖੋ, ਮੈਂ ਆਪਣੇ ਵੱਲੋਂ ਜਦੋਂ ਬੀਜੇਪੀ ਜੁਆਇਨ ਕੀਤੀ ਸੀ, ਮੈਂ ਇਹ ਗੱਲ ਕਹਿਤੀ ਸੀ ਵੀ ਮੈਂ ਜੋ ਵੀ ਬੀਜੇਪੀ ਜੋ ਬੀਜੇਪੀ ਦੀ ਸਰਕਾਰ ਲੀਡਰਸ਼ਿਪ ਹੁਕਮ ਕਰੇਗੀ, ਮੈਂ ਉਹਨਾਂ ਦੇ ਨਾਲ ਪਾਬੰਦ ਹੋਵਾਂਗਾ। ਮੇਰੀ ਆਪਣੀ ਕੋਈ ਨਿੱਜੀ ਹਾਂ ਜਾਂ ਨਾ, ਮੇਰੀ ਕੋਈ ਲਾਈਨ ਆਪਣੀ ਵੱਲੋਂ ਨਹੀਂ ਗੀ।
ਤੁਹਾਡਾ ਇਤਰਾਜ਼ ਨਹੀਂ?
ਜੋ ਬੀਜੇਪੀ ਕਹੇਗੀ, ਜੋ ਬੀਜੇਪੀ ਦੀ ਪਾਰਟੀ ਦੀ ਸੋਚ ਹੋਏਗੀ, ravneet bittu ਅਸੀਂ ਪਰਿਵਾਰ ਨੇ, ਚਾਹੇ ਪਰਿਵਾਰ ਸਾਰੇ ਪਰਿਵਾਰ ਦੀ ਮੈਂ ਗੱਲ ਕਰਦਾ, ਮੇਰੀ ਇਕੱਲੇ ਨਹੀਂ ਇਹ ਫੈਸਲਾ ਲਿਆ। ਅਸੀਂ ਇਹਦੇ ਵਿੱਚ ਕੋਈ ਵੀ ਰੋੜਾ ਅੜਿੱਕਾ ਕਿਸੇ ਕੀਮਤ ਦੀ ਕੋਈ ਗੱਲ ਨਹੀਂ ਕਰਾਂਗੇ।
सर, आतिशी जी मामले में जो जालंधर कोर्ट का फैसला आया है, क्योंकि पार्टी बीजेपी के नेताओं को तो बनाया नहीं गया था, इस पे आप क्या कहेंगे?
ਪਰ ਹੁਣ ਤੁਸੀਂ ਕੀ ਕਹਿੰਦੇ ਹੋ?
ਕੋਈ ਗੱਲ ਨਹੀਂ, ਸੀਪੀ और डीजीपी जवाब देंगे स्पीकर साहब। अब
ਪਰ
सर, वो आज समय खत्म हो गया।
जो विधानसभा में
ਸਰ ਜਿਹੜਾ ਵੀਡੀਓ ਕਿਹਾ ਕਿ ਠੀਕ ਨਹੀਂ ਹੈਗਾ ਤੇ ਕੋਰਟ ਨੇ ਵੀ ਅੱਗੇ ਉਹਨੂੰ ਕਹਿਤਾ ਹਟਾਉਣ ਦੇ ਵਾਸਤੇ।
एक मिनट, एक मिनट सर, जो कपिल मिश्रा जी से इस्तीफा भी मांगा जा रहा है, एक बार जो आम आदमी पार्टी कह रही है कि गलत तरीके से वीडियो अपलोड की गई।
किसने, कौन मांग रहा है? मैं तो भगवंत मान का इस्तीफा मांग रहा हूं भी, जो वो बेअदबी कर रहे हैं वो इस्तीफा दें।
ਪਰ ਉਹ ਤਾਂ ਕਹਿੰਦੇ ਜੀ ਵੀਡੀਓ ਸਾਡਾ ਹੈ ਨਹੀਂਗਾ, ਕਹਿੰਦੇ ਫੋਰੈਂਸਿਕ ਜਾਂਚ ਕਰਾਂਗੇ।
ਨਾ, ਇਹਦੇ ਕਹਿਣ ਨਾਲ ਕੀ ਹੋ ਜੂ, ਲੱਗ ਜੂ ਪਤਾ। ਇੱਕ ਨਹੀਂ, ਇਲੈਕਸ਼ਨ ਕੋਡ ਲੱਗਣ ਦੇ ਉਦੋਂ ਪਹਿਲਾਂ ਪਹਿਲਾਂ 100 ਆਉਣੀਆਂ ਏ। ਇੱਕ ਵਾਰ ਕੀਤਾ ਉਹਨੇ ਕੰਮ, ਮੈਨੂੰ ਨਾਲ ਹੀ ਰਿਹਾ ਮੇਰੇ ਪਾਰਲੀਮੈਂਟ 'ਚ। ਜਿਹੜੇ ਐਮਪੀ, ਜਿਹਦੇ ਨਾਲ ਦੇ ਐਮਪੀ, ਜਿਹਦਾ ਵਿਪ, ਚੀਫ ਵਿਪ ਕੌਣ ਸੀ? ਧਰਮਵੀਰ ਗਾਂਧੀ। ਕੌਣ ਲੀਡਰ ਸੀ? ਖਾਲਸਾ ਸਾਹਿਬ। ਦੋ ਐਮਪੀਆਂ ਨੇ ਲਿਖ ਕੇ ਦੇਤਾ ਵੀ ਅਸੀਂ ਇਸ ਸ਼ਖਸ ਨਾਲ, ਭਗਵੰਤ ਨਾਲ ਨਹੀਂ ਬਹਿਣਾ, ਅਸੀਂ ਪਾਠ ਤੇ ਪੂਜਾ ਕਰਕੇ ਸਵੇਰੇ ਆਉਨੇ ਆ ਇਹ ਪਾਰਲੀਮੈਂਟ ਦੇ ਮੰਦਿਰ 'ਚ ਲੋਕਾਂ ਦੀ ਗੱਲ ਕਰਨ। ਇਹ ਤੋਂ ਸ਼ਰਾਬ ਦੀ ਸਮੈਲ ਆਉਂਦੀ ਆ, ਬਦਬੂ ਮਾਰਦੀ ਆ, ਸਾਡੀਆਂ ਸੀਟਾਂ ਚੇਂਜ ਕਰ ਦਿਓ। ਇਹ ਤਾਂ ਮੈਂ ਆਪਣੇ ਵੱਲ ਨਹੀਂ ਕਹਿ ਰਿਹਾ, ਕੋਈ ਆਪਣੇ ਵੱਲ। ਤੇ ਇਹ ਤਾਂ ਚਿੱਠੀ ਲੈਟਰ ਸੁਮਿਤਰਾ ਮਹਾਜਨ ਜੀ ਸਪੀਕਰ ਨੂੰ ਦਿੱਤੀ ਸੀ ਇਹਦੇ ਐਮਪੀਆਂ ਨੇ, ਇਹਦੇ ਐਮਪੀਆਂ ਨੇ ਵੀ ਸੀਟ ਬਦਲੋ।
ਅਕਾਲ ਤਖਤ 'ਚ ਉਹਨਾਂ ਕਿਹਾ ਮੇਰੀ ਵੀਡੀਓ ਨਹੀਂ
ਪਰ ਉਹਨੇ ਗੁਰੂਆਂ ਦੀ ਗੱਲ ਹੈ ਜੀ,
ਤੇ ਇਹ ਇੱਕ ਗੱਲ ਹੋਰ ਸੁਣ ਲਓ, ਇੱਕ ਗੱਲ ਹੋਰ ਸੁਣ ਲਓ, ਕਿੰਨੀ
ਅਕਾਲ ਤਖਤ ਵੀਡੀਓ ਉਹ।
ਪਰ ਉਹਨੇ ਗੁਰੂ ਮਹਾਰਾਜ ਦੀ ਗੱਲ।
ਨਹੀਂ, ਇੱਕ ਵਾਰ ਹੋਰ ਸੁਣ ਲਓ, ਕਿੰਨੀ ਵਾਰ ਐਮਪੀ ਇਹਨੂੰ ਸੁੰਘਦੇ ਆਉਂਦੇ ਸੀ। ਕਿੰਨਾ ਇਹ ਮਜ਼ਾਕ ਦਾ ਪਾਤਰ ਬਣਿਆ ਹੋਇਆ। ਇਸ ਕਰਕੇ ਲੋਕਾਂ ਨੂੰ ਸੀ, ਕਿਉਂਕਿ ਮਾਂ ਦੇ ਕੇਜਰੀਵਾਲ ਨੇ ਸਿਰ ਤੇ ਹੱਥ ਤੇ ਮਾਂ ਤੋਂ ਉੱਤੇ ਕੋਈ ਚੀਜ਼ ਨਹੀਂ। ਉਦੋਂ ਬਾਅਦ ਫਿਰ ਇਹ ਉਸੇ ਲੱਛਣਾਂ ਤੇ ਆ ਗਿਆ। ਤੇ ਆਹ ਘਰ ਆ ਚੀਫ ਮਿਨਿਸਟਰ ਦਾ, ਆ ਜਿਹੜਾ 50 ਨੰਬਰ ਕੋਠੀ ਆ, ਚੀਫ ਮਿਨਿਸਟਰ ਤਾਂ ਇਹ 'ਚ ਰਹਿੰਦਾ, ਇਹ 'ਚ ਤਾਂ ਮਖੋਟਾ ਰਹਿੰਦਾ ਏ, ਹੋਰ ਇਹ 'ਚ ਕੁਛ ਨਹੀਂਗਾ, ਇਹ 'ਚ ਮਖੋਟਾ ਰਹਿੰਦਾ ਏ। ਤੇ ਇਹ ਤੋਂ ਪੰਜਾਬ ਨੂੰ ਬਚਾਉਣਾ ਏ, ਇਹਨੂੰ ਖਾਲੀ ਕਰਾਉਣਾ ਏ।